ਓਕੇ। ਹਾਂਜੀ ਸਰ, ਇੱਕ ਕੈਂਟ ਏਰੀਆ 'ਚ ਇੱਕ ਵਿਅਕਤੀ ਕਾਬੂ ਕੀਤਾ ਗਿਆ ਜੋ ਖੁਫੀਆ ਜਿਹੜੀ ਜਾਣਕਾਰੀ ਹੈ ਪਾਕਿਸਤਾਨ 'ਚ ਸਥਿਤ ਇੱਕ ਲੜਕੀ ਨੂੰ ਦੇ ਰਿਹਾ ਸੀਗਾ, ਕੀ ਕਹਿਣਾ ਚਾਹੋਗੇ?
ਆ ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਇਨਫੋਰਮੇਸ਼ਨ ਸ਼ੇਅਰ ਕੀਤੀ ਜਾ ਰਹੀ ਹੈ, ਬਠਿੰਡਾ ਪੁਲਿਸ ਵੱਲੋਂ ਇੱਕ ਜਸੂਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਸ ਸੰਬੰਧ ਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਇਹ ਬੜੀ ਜਿਹੜੀ ਜਸੂਸ ਵਾਲੀ ਗੱਲ ਜਿਹੜੀ ਹੈਗੀ, ਇਸ ਸਟੇਜ ਦੇ ਉੱਪਰ ਕਹਿਣੀ ਸਹੀ ਨਹੀਂ ਹੋਵੇਗੀ, ਅਹ ਕਿਉਂਕਿ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਵੀ ਇੱਕ ਬੰਦਾ ਜਿਹੜਾ ਹੈਗਾ ਕੈਂਟ ਦੇ ਵਿੱਚ ਕੰਮ ਕਰਦਾ ਸੀਗਾ, ਉਹਦੇ ਰਿਗਾਰਡਿੰਗ ਸ਼ੱਕੀ ਉਹਦੀ ਅਹ, ਗਤੀਵਿਧੀਆਂ ਸੀਗੀਆਂ। ਉਸ ਉਸ ਰਿਗਾਰਡਿੰਗ ਉਹਨਾਂ ਨੇ ਸਾਨੂੰ ਹੈਂਡਓਵਰ ਕੀਤਾ। ਅਸੀਂ ਜਿਹੜੀ ਹੈਗੀ ਆ ਅਹ, ਇਸ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਥਾਣਾ ਕੈਂਟ ਦੇ ਵਿੱਚ ਤੇ ਅੱਗੇ ਫਰਦਰ ਤਫਤੀਸ਼ ਕਰ ਰਹੇ ਹਾਂ। ਸਾਡਾ ਮੇਨ ਜਿਹੜਾ ਹੈਗਾ ਤਫਤੀਸ਼ ਦਾ ਵਿਸ਼ਾ ਹੈਗਾ ਵੀ ਜਿਹੜਾ ਅਹ, ਕਿਉਂਕਿ ਮੋਬਾਈਲ ਦੇ ਉੱਪਰ ਇਹਨੂੰ ਇੱਕ ਹਨੀ ਟਰੈਪ ਦੇ ਤੌਰ ਤੇ ਇੱਕ ਲੜਕੀ ਵੱਲੋਂ ਗੱਲ ਕੀਤੀ ਜਾਂਦੀ ਹੈ ਤੇ ਗੱਲ ਕਰਨ ਤੋਂ ਬਾਅਦ ਇਹਦੇ ਵੱਲੋਂ ਕੀ ਕੀ ਸ਼ੇਅਰ ਕੀਤਾ ਗਿਆ, ਕੁਝ ਇਨਫੋਰਮੇਸ਼ਨ ਸ਼ੇਅਰ ਤਾਂ ਨਹੀਂ ਕੀਤੀ ਗਈ। ਉਸ ਸੰਬੰਧ ਦੇ ਵਿੱਚ ਅਸੀਂ ਇਹਦੀ ਮੋਬਾਈਲ ਦੀ ਜਿਹੜੀ ਫੋਰੈਂਸਿਕ ਐਨਾਲਿਸਿਸ ਕਰਵਾ ਰਹੇ ਹਾਂ। ਉਸ ਤੋਂ ਇਲਾਵਾ ਵੀ ਜਿਹੜੀ ਹੈਗੀ ਅਸੀਂ ਬਾਕੀ ਵੀ ਐਂਗਲਸ ਦੀ ਪੁੱਛਗਿੱਛ ਕਰ ਰਹੇ ਹਾਂ। ਕਿੱਥੋਂ ਇਹ ਬੇਸਿਕਲੀ ਬਿਹਾਰ ਦਾ ਰਹਿਣ ਵਾਲਾ, ਸਮਸਤੀਪੁਰ ਦਾ, ਤੇ ਸੱਤ ਅੱਠ ਸਾਲ ਤੋਂ ਜਿਹੜਾ ਹੈਗਾ ਬਠਿੰਡਾ ਦੇ ਵਿੱਚ ਇੱਥੇ ਪੱਚੀ ਕਾ ਜਿਹੜੇ ਧੋਬੀਆਂ ਬਸਤੀ ਕੇ ਤੇ ਕੁਆਟਰ ਦੇ ਵਿੱਚ ਰਹਿ ਰਿਹਾ। ਇਹਦੇ ਬਾਕੀ ਪਰਿਵਾਰ ਦੇ ਮੈਂਬਰ ਵੀ ਅੰਦਰ ਧੋਬੀ ਦੇ ਮੋਚੀ ਦਾ ਕੰਮ ਕਰਦੇ ਆ। ਸੋ ਬੇਸਿਕਲੀ ਜਿਹੜਾ ਹੈਗਾ ਅਸੀਂ ਇਹਦੀ ਪਹਿਲਾਂ ਵੈਰੀਫਿਕੇਸ਼ਨ ਕਰ ਰਹੇ ਹਾਂ, ਐਸ ਪਰ ਐਵੀਡੈਂਸ ਜਿਹੜਾ ਹੈਗੀ ਫਰਦਰ ਕਾਰਵਾਈ ਕੀਤੀ ਜਾਊਗੀ।
ਸਰ, ਕਿਸ ਤਰ੍ਹਾਂ ਦੇ ਧਾਰਾਵਾਂ ਤਹਿਤ ਇੱਥੇ ਮਾਮਲਾ ਦਰਜ ਕੀਤਾ ਗਿਆ?
ਫਿਲਹਾਲ ਜਿਹੜਾ ਹੈਗਾ ਸਾ- ਅਸੀਂ ਅਹ, ਇੱਕ ਸੌ ਬਵੰਜਾ ਬੀਐਨਐਸ ਦੇ ਤਹਿਤ ਮਾਮਲਾ ਦਰਜ ਕਰ ਕੀਤਾ। ਫਰਦਰ ਜਿਹੜੇ ਮੁਕੱਦਮਾ ਦੇ ਵਿੱਚ ਜੋ ਐਵੀਡੈਂਸ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਮੇਰੀ ਜਾਣਕਾਰੀ ਅਨੁਸਾਰ ਇਹ ਵੀ ਗੱਲ ਆ ਰਹੀ ਹੈ ਵੀ ਪੈਸੇ ਦੇ ਲਾਲਚ 'ਚ ਆ ਕੇ ਇਸ ਤਰ੍ਹਾਂ ਦੀ ਜਿਹੜੀ ਕੈਂਟ ਏਰੀਆ ਦੀ ਜਿਹੜੀ ਹੈ ਜਾਣਕਾਰੀ ਪਾਕਿਸਤਾਨ ਦੀ ਇੱਕ ਮਹਿਲਾ ਨੂੰ ਦੇ ਰਿਹਾ ਸੀਗਾ ਅਤੇ ਸੋਸ਼ਲ ਮੀਡੀਆ ਤੇ ਇਹਦੇ ਨਾਲ ਇਸ ਮਹਿਲਾ ਦੀ ਜਿਹੜੀ ਜਾਣ ਪਛਾਣ ਹੋਈ ਸੀ।
ਦੇਖੋ, ਇਹੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸੋਸ਼ਲ ਮੀਡੀਆ ਦੇ ਉੱਪਰ ਜਦੋਂ ਵੀ ਕੋਈ ਇਨਫੋਰਮੇਸ਼ਨ ਸ਼ੇਅਰ ਕਰਦੇ ਆ ਤਾਂ ਉਹ ਉਹ basis on the basis of facts ਤੇ ਬੇਸਿਸ ਔਨ ਦਾ ਵੈਰਾਸਿਟੀ ਜਿਹੜੀ ਹੈਗੀ, ਫੈਕਟਸ ਚੈੱਕ ਕਰਨ ਤੋਂ ਬਾਅਦ ਹੀ ਸ਼ੇਅਰ ਕੀਤੀ ਜਾਣੀ ਚਾਹੀਦੀ ਹੈ। ਜਿੱਦਾਂ ਮੈਂ ਦੇਖਿਆ ਵੀ ਕੁਝ ਵੀਡੀਓ ਦੇ ਵਿੱਚ ਇਹ ਵੀ ਸ਼ੇਅਰ ਕੀਤਾ ਗਿਆ ਕਿ ਉਹਨੂੰ ਪੈਸੇ ਭੇਜੇ ਗਏ ਸੀਗੇ। ਫਿਲਹਾਲ ਜਿਹੜੀ ਹੈਗੀ ਕਿਸੇ ਵੀ ਤਫਤੀਸ਼ ਦੇ ਵਿੱਚ ਸਾਡੀ ਦੇ ਵਿੱਚ ਪੈਸੇ ਭੇਜਣ ਵਾਲੀ ਗੱਲ ਸਾਹਮਣੇ ਨਹੀਂ ਆਈ, ਪਰੰਤੂ ਫਿਰ ਵੀ ਜਿਹੜਾ ਹੈ ਅਸੀਂ ਵੈਰੀਫਾਈ ਕਰ ਰਹੇ ਹਾਂ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿੰਨਾ ਤੱਕ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ, ਉਹਨਾਂ ਤੱਕ ਜਿਹੜਾ ਹੈਗਾ ਇਹਦੇ ਤੇ ਕੋਈ ਵੀ ਗੱਲ ਜਿਹੜੀ ਕਮੈਂਟ ਕਰਨਾ ਜਿਹੜਾ ਹੈਗਾ ਉਹ ਸਹੀ ਨਹੀਂ ਹੋਵੇਗਾ।
ਸਰ, ਇਹਨੂੰ ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਆ ਅਸੀਂ ਇਹਦੀ ਫਿ- ਫਿਲਹਾਲ ਜਿਹੜੀ ਹੈਗੀ ਆ ਅਰੈਸਟ ਪਾਈ ਗਈ ਸਾਡੇ ਵੱਲੋਂ ਅਸੀਂ, ਕਿਉਂਕਿ ਮੇਨ ਜਿਹੜਾ ਮ- ਮਕਸਦ ਸਾਡਾ ਹੈਗਾ ਵੀ ਇਹਦੀ ਮੋਬਾਈਲ ਜਿਹੜੀ ਹੈਗੀ ਹੈ ਤਫਤੀਸ਼ ਕਰਨਾ। ਮੋਬਾਈਲ ਦੇ ਵਿੱਚ ਇਹਨੇ ਅਹ ਜਿੱਦਾਂ ਹਨੀ ਟਰੈਪ ਦੇ ਦੌਰਾਨ ਅਸੀਂ ਕੋਈ ਵਾਰੀ ਕੋਈ ਗੱਲ ਕਰ ਲੈਂਦੀ ਹੈ, ਲੜਕੀਆਂ ਬਣ ਕੇ ਗੱਲ ਕਰਦੇ ਆ, ਉਹਦਾ ਬੇਸਿਕਲੀ ਇਹ ਹੁੰਦਾ ਵੀ ਉਹ ਸ਼ਾਇਦ ਲੜਕੀ ਵੀ ਨਾ ਹੋਵੇ। ਸੋ ਮੇਨ ਪਰਪਸ ਸਾਡਾ ਹੈਗਾ ਵੀ ਇਹਨੇ ਕੀ ਇਨਫੋਰਮੇਸ਼ਨ ਅੱਗੇ ਸ਼ੇਅਰ ਕੀਤੀ, ਇਹਦੇ ਵੱਲੋਂ ਕੋਈ ਮੈਸੇਜ ਕੀਤਾ ਗਿਆ, ਕੀ ਕੀਤਾ ਗਿਆ, ਉਸ ਸੰਬੰਧ ਦੇ ਵਿੱਚ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਮੁੱਢਲੀ ਤਫਤੀਸ਼ ਦੌਰਾਨ ਕੋਈ ਜਾਣਕਾਰੀ ਸਾਹਮਣੇ ਆਈ ਸਰ?
ਆ ਫਿਲਹਾਲ ਜਿਹੜੀ ਹੈਗੀ ਹੈ ਇਹਦੇ ਜਿੱਦਾਂ ਇਹੀ ਜਾਣਕਾਰੀ ਸਾਹਮਣੇ ਆਈ ਵੀ ਉਹ ਲੜਕੀ ਬਣ ਕੇ ਗੱਲ ਕਰ ਰਿਹਾ ਸੀਗਾ ਤੇ ਇਹਦੇ ਵੱਲੋਂ ਜਿਹੜਾ ਹੈਗਾ ਉਹਦੇ ਨਾਲ ਲੜਕੀ ਸਮਝ ਕੇ ਗੱਲ ਕੀਤੀ ਜਾ ਰਹੀ ਸੀਗੀ। ਹੁਣ ਅਸੀਂ ਇਸ ਐਂਗਲ ਤੋਂ ਜਾਂਚ ਕਰ ਰਹੇ ਹਾਂ ਵੀ ਇਹਨੇ ਕੋਈ ਇਨਫੋਰਮੇਸ਼ਨ ਲੀਕ ਤਾਂ ਨਹੀਂ ਕੀਤੀ।